ਭਾਰਤੀ Sikh ਦੇਸ਼ ਭਗਤਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਆ। ਮੈਂ ਇਹਨਾਂ ਕੋਲ ਜਵਾਬ ਮੰਗਦਾ ਆ ਵੀ 1984 ਦੇ ਵਿੱਚ ਖੁਸ਼ਵੰਤ ਸਿੰਘ, ਜਿਸ ਨੇ ਸੰਤਾਂ ਨੂੰ ਕੋਈ ਸਪੋਰਟ ਨਹੀਂ ਕੀਤੀ, ਉਸ ਨੂੰ ਵੀ ਸਵੀਡਨ ਦੀ ਐਮਬੈਸੀ ਵਿੱਚ 3 ਦਿਨ ਲੁਕ ਕੇ ਆਪਣੀ ਜਾਨ ਬਚਾਣੀ ਪਈ ਸੀ, ਜਦੋਂ 1984 'ਚ ਸਿੱਖਾਂ ਦਾ ਕਤਲੇਆਮ ਸ਼ੁਰੂ ਹੋ ਗਿਆ ਸੀ। ਤੇ ਡਾਕਟਰ ਮਨਮੋਹਨ ਸਿੰਘ ਨੂੰ ਉਸ ਦੇ ਹਿੰਦੂ ਜਵਾਈ ਨੇ ਬਚਾਇਆ, ਜਦੋਂ ਉਸ ਦੇ ਬਾਹਰ ਉਸਨੇ ਭੀੜ ਨੂੰ ਕਿਹਾ ਕਿ ਮੇਰਾ ਘਰ ਹੈ, ਮੈਂ ਇੱਕ ਹਿੰਦੂ ਹਾਂ, ਤੇ ਮਨਮੋਹਨ ਸਿੰਘ ਦੀ ਘਰਵਾਲੀ ਦਾ ਭਰਾ ਇਸ ਭੀੜ ਨੇ ਜਿਉਂਦਾ ਸਾੜ ਦਿੱਤਾ ਸੀ। ਤੇ ਇੰਡੀਅਨ ਆਰਮੀ ਜਨਰਲ ਰਹੇ ਜਗਜੀਤ ਸਿੰਘ ਅਰੋੜਾ, ਜੋ 1971 ਦੀ ਵਾਰ ਹੀਰੋ ਸਨ, ਤੇ ਜਨਰਲ ਹਰਬਖਸ਼ ਸਿੰਘ 1965 ਵਾਰ ਹੀਰੋ, ਉਹਨਾਂ ਨੂੰ ਵੀ ਆਪਣੇ ਹਿੰਦੂ ਦੋਸਤ ਇੰਦਰ ਕੁਮਾਰ ਗੁਜਰਾਲ ਦੇ ਘਰ ਲੁਕ ਕੇ ਜਾਨ ਬਚਾਣੀ ਪਈ ਸੀ। ਚਰਨਜੀਤ ਸਿੰਘ ਕਾਂਗਰਸ ਦਾ ਐਮਪੀ, ਉਸ ਦੀਆਂ ਕੋਕਾ ਕੋਲਾ ਦੀਆਂ ਫੈਕਟਰੀਆਂ ਸਾੜ ਦਿੱਤੀਆਂ ਸਨ ਇਸ ਭੀੜ ਨੇ। ਤੇ ਦਿੱਲੀ ਦੇ ਕਾਂਗਰਸੀ ਮੇਅਰ ਨੂੰ ਵੀ ਹਿੰਦੂ ਘਰ ਵੜ ਕੇ ਪਨਾਹ ਲੈਣੀ ਪਈ ਸੀ, ਆਪਣੀ ਜਾਨ ਬਚਾਉਣੀ ਪਈ ਸੀ। ਕਾਮਰੇਡ ਸੁਰਜੀਤ ਹਰਕ੍ਰਿਸ਼ਨ ਜਦੋਂ ਇੰਦਰਾ ਗਾਂਧੀ ਨੂੰ ਸ਼ਰਧਾਂਜਲੀ ਦੇਣ ਵਾਸਤੇ ਜਾਂਦਾ ਹੈ ਨਾ, ਉਸ ਸਮੇਂ ਭੀੜ ਉਸ ਦੇ ਪਿੱਛੇ ਪੈ ਜਾਂਦੀ, ਉਹਨਾਂ ਨੂੰ ਭੱਜ ਕੇ ਆਪਣੀ ਜਾਨ ਬਚਾਉਣੀ ਪਈ ਸੀ, ਕਿਉਂਕਿ ਉਹ ਇੱਕ ਸਰਦਾਰ ਸੀ, ਉਹਦੇ ਦਾੜ੍ਹੀ ਸੀ, ਉਹਦੇ ਪੱਗ ਸੀ। ਇਹ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਆ। ਤੁਸੀਂ ਕਾਂਗਰਸੀ ਹੋ, ਤੁਸੀਂ ਹਿੰਦੂ ਹੋ, ਟਕਸਾਲੀ ਹੋ, ਤੁਸੀਂ ਨਿਹੰਗ ਸਿੰਘ ਹੋ, ਤੁਸੀਂ ਕੋਈ ਵੀ ਹੋ, ਹਿੰਦੂਆਂ ਵਾਸਤੇ ਤੁਸੀਂ ਸਭ ਦੁਸ਼ਮਣ ਹੋ। ਇਸ ਅੰਧ ਭਗਤਾਂ ਵਾਸਤੇ, ਇੱਕ ਆਰਐਸਐਸ ਦੀ ਭੀੜ ਵਾਸਤੇ ਤੁਸੀਂ ਦੇਸ਼ ਧਰੋਹੀ ਹੋ, ਤੁਸੀਂ ਗੱਦਾਰ ਹੋ। ਇਕੱਠੇ ਹੋਵੋ, ਆਪਸ ਦੇ ਵਿੱਚ ਨਾ ਲੜੋ। ਜੇ ਕੱਲ੍ਹ ਨੂੰ ਕਤਲੇਆਮ ਹੁੰਦਾ, ਤੁਸੀਂ ਸਭ ਨੇ ਮਰਨਾ ਆ।